ਚਲੋ ਬਈ। ਇਹਨੇ ਅੱਜ ਉਦਘਾਟਨ ਕੀਤਾ, ਵੇਖ ਲਓ। ਚੱਲ ਜਾ, ਹੁਣ ਚਲਾ ਜਾ।
ਜੋ ਹੋਰ ਲੋੜਾਂ ਨੇ, ਜਿਵੇਂ ਨਾਲੀਆਂ ਦੀਆਂ, ਉਹ ਵੀ ਦੁਬਾਰਾ ਰਿਪੇਅਰ ਕਰਾਉਣੀਆਂ ਨੇ, ਉਹਦੇ ਵਾਸਤੇ ਵੀ ਸਾਨੂੰ ਗ੍ਰਾਂਟ ਦਿੱਤੀ ਜਾਵੇ ਤੇ ਬਾਕੀ ਜੋ ਕੰਮ ਹੈਗੇ ਨੇ, ਉਹ ਵੀ ਅਸੀਂ ਲਿਖਤੀ ਰੂਪ 'ਚ ਦੇਵਾਂਗੇ ਐਮਐਲਏ ਸਾਹਿਬ ਨੂੰ, ਉਹ ਵੀ ਕਰਾਏ ਜਾਣ।
ਐਮਐਲਏ ਸਾਹਿਬ ਨੂੰ ਗੁਜ਼ਾਰਿਸ਼ ਕੀਤੀ ਹੈ ਵੀ ਜਿਹੜਾ ਸਾਡਾ ਪਾਈਪਲਾਈਨ ਦਾ ਕੰਮ ਹੈ, ਇਹ ਹੁਣ ਸ਼ੁਰੂ ਕਰਨਗੇ, ਬੜੇ ਚਿਰ ਤੋਂ ਅੜਿਆ ਆਂਦਾ ਸੀ। ਤੇ ਦੂਜਾ ਜਿਹੜਾ ਪਿੰਡ ਦੀਆਂ ਗਲੀਆਂ, ਨਾਲੀਆਂ, ਸੜਕਾਂ ਨੇ, ਹੋਰ ਵੀ ਕੰਮ ਬਹੁਤ ਪਏ ਨੇ ਜਿਹੜੇ ਬਾਕੀ ਬਚਦੇ। ਸਾਨੂੰ ਪਹਿਲਾਂ ਲੋੜ ਹੈ ਸਾਨੂੰ ਪਾਈਪਲਾਈਨ ਦੀ, ਇਹ ਤੋਂ ਬਾਅਦ ਸਾਰੇ ਕੰਮ ਐਮਐਲਏ ਸਾਹਿਬ ਕਰਨਗੇ।
ਮੈਂ ਜੀ ਅੱਜ ਮਨਦੀਪ ਸਿੰਘ, ਸਰਪੰਚ ਪਿੰਡ ਨਵਾਂ ਕਾਂਵਾ ਵਾਲੀ ਤੋਂ। ਮੈਂ ਪਹਿਲਾਂ ਤਾਂ ਸਾਰੇ ਗ੍ਰਾਮ ਪੰਚਾਇਤ ਕਾਂਵਾ ਵਾਲੀ ਨੂੰ ਤੇ ਐਮਐਲਏ ਸਾਹਿਬ ਨੂੰ ਵਧਾਈ ਦਿੰਦਾ ਵੀ ਜਿਹੜਾ ਸਾਡਾ ਘੱਟ ਤੋਂ ਘੱਟ 30 ਸਾਲ ਦੀ ਮੰਗ ਜਿਹੜੀ ਤੁਰੀ ਆ ਰਹੀ ਹੈ, ਅੱਜ ਪੂਰੀ ਹੋਈ ਹੈ। ਜਿਹੜਾ ਦੋਵਾਂ ਪਿੰਡਾਂ ਦਾ ਜਿਹੜਾ ਪਾਣੀ ਦਾ ਨਿਕਾਸੀ ਦਾ ਕੋਈ ਰਸਤਾ ਨਹੀਂ ਸੀਗਾ, ਅੱਜ ਪਾਈਪਲਾਈਨ ਦਾ ਕੰਮ ਐਮਐਲਏ ਸਾਹਿਬ ਆਏ ਉਦਘਾਟਨ ਕਰਕੇ ਚੱਲੇ, ਸ਼ੁਰੂ ਹੋ ਰਿਹਾ। ਤੇ ਮੈਂ ਫਿਰ ਵੀ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਤੇ ਗ੍ਰਾਮ ਪੰਚਾਇਤ ਕਾਂਵਾ ਵਾਲੀ ਨੂੰ ਵਧਾਈ ਦਿੰਦਾ, ਸਰਪੰਚ ਸਾਹਿਬ ਨੂੰ ਵਧਾਈ ਦਿੰਦਾ, ਛੋਟਾ ਭਰਾ ਮੇਰਾ ਵੀ ਪਹਿਲੀ ਵਾਰ ਅੱਜ ਭਰਾ ਦੇ ਨਵੀਂ ਸਰਪੰਚੀ 'ਚ ਕੰਮ ਸ਼ੁਰੂ ਹੋ ਰਿਹਾ।
ਪਹੁੰਚੇ ਆ ਪਿੰਡ ਕਾਂਵਾ ਵਾਲੀ ਵਿਖੇ, ਜੋ ਲੋਕਾਂ ਦੀ ਡਿਮਾਂਡ ਸੀਗੀ, ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀ। ਔਰ ਜਦੋਂ ਵੀ ਮੈਂ ਪਿੰਡ ਦੇ ਵਿੱਚ ਆਉਂਦਾ ਸੀ ਤਾਂ ਲੋਕਾਂ ਦੀ ਇੱਕੋ ਡਿਮਾਂਡ ਹੁੰਦੀ ਸੀ ਕਿ ਸਾਡੇ ਪਿੰਡ ਦੇ ਵਿੱਚ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ, ਪਾਈਪਲਾਈਨ ਪਾ ਕੇ ਜਿਹੜਾ ਲੋਕਾਂ ਦੇ ਘਰਾਂ ਦਾ ਗੰਦਾ ਪਾਣੀ ਹੈ, ਉਹਨੂੰ ਪਿੰਡ ਤੋਂ ਬਾਹਰ ਕੱਢਿਆ ਜਾਵੇ। ਤਾਂ ਉਹ ਅੱਜ ਲੋਕਾਂ ਦੀ ਡਿਮਾਂਡ ਅਸੀਂ ਪੂਰੀ ਕਰ ਰਹੇ ਹਾਂ। ਅੱਜ ਪਾਈਪਲਾਈਨ ਦਾ ਕੰਮ ਨੀਂਹ ਪੱਥਰ ਰੱਖ ਕੇ ਅਸੀਂ ਸ਼ੁਰੂ ਕਰਵਾ ਰਹੇ ਹਾਂ ਔਰ ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ ਪਾਈਪ ਦਾ ਕੰਮ ਸਾਰਾ ਮੁਕੰਮਲ ਹੋ ਜਾਏਗਾ ਔਰ ਉਸ ਤੋਂ ਬਾਅਦ ਜਿਹੜਾ ਨਿਕਾਸੀ ਦਾ ਪ੍ਰਬੰਧ ਮੁਕੰਮਲ ਤੌਰ ਤੇ ਇਸ ਪਿੰਡ ਦਾ ਜਿਹੜਾ ਪੂਰਾ ਹੋ ਜਾਏਗਾ ਔਰ ਜਿਹੜਾ ਪਾਣੀ ਹੈ ਪਿੰਡ ਦਾ, ਉਹ ਪਿੰਡ ਤੋਂ ਬਾਹਰ ਜਾਏਗਾ ਔਰ ਲੋਕਾਂ ਨੂੰ ਜਿਹੜੀ ਮੁਸ਼ਕਲ ਹੈ, ਉਹ ਨਹੀਂ ਆਊਗੀ। ਇਸ ਲਈ ਅਸੀਂ 6 ਲੱਖ ਰੁਪਏ ਜਿਹੜਾ ਗ੍ਰਾਂਟ ਹੈ ਇਸ ਪਿੰਡ ਨੂੰ ਜਿਹੜੀ ਪਾਈ ਹੈ। ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੋਈ, ਕਿੰਨਾ ਵੀ ਜੇ ਲੱਗਦਾ ਹੋਇਆ, ਜੇ ਹੋਰ ਪੈਸਾ ਚਾਹੀਦਾ ਹੈ, ਤਾਂ ਹੋਰ ਵੀ ਜਿਹੜੀ ਗ੍ਰਾਂਟ ਇਸ ਪਿੰਡ ਨੂੰ ਦਿੱਤੀ ਜਾਊਗੀ। ਕੋਈ ਹੋਰ ਵੀ ਕੰਮ ਨੇ ਜਿਹੜੇ ਅੱਜ ਮੈਂ ਪਿੰਡ ਦੇ ਵਿੱਚ ਆਇਆ, ਜੋ ਜੋ ਕੰਮ ਇਹ ਦੱਸਣਗੇ, ਉਹ ਹਰ ਇੱਕ ਜਿਹੜਾ ਕੰਮ ਹੈ ਇਸ ਪਿੰਡ ਦਾ, ਕੋਈ ਮੁਸ਼ਕਲ ਹੈ, ਉਹ ਦੂਰ ਕੀਤੀ ਜਾਊਗੀ।